ਨਗਰੀ ਕਰਮੀ ਦਾ ਤੋ ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਚਲ ਨਾ ਕਮਾਏ ਕਿਤੇ ਮੰਗਹ ਜੋਗ ਅਪਾਰ ਕਿਤੇ ਆਗਨ ਤ ਨਹੀਂ ਵਿਚਾਰ ਕਿਤੇ ਗੱਪ ਤੇ ਵਿਕਾਰ ਕਿਤੇ ਲੈ ਲੈ ਮੁਕਰਪਾ ਜਤ ਬਨ ਸਰਬ ਸਮਾਲੇ ਆਦੀ ਨਾ ਨਹੀਂ ਸ ਸੰਤਾ ਕਿਤੇ ਆਵਨ ਹਾਰ ਕਿਤੇ ਰਾਜ ਪਰਿਸ਼ਰ ਕਹੀ ਨਾ ਕਿਤੇ ਆਵਨ ਹਾਰ ਸਾਵਨ ਤਸਨੋ ਪਾਣ ਪਾਣ ਦਾ ਸੰਤਰਗਾਵਾਰਾ ਯਸਰ ਮੁਗਵਾਰੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਸਵੰਤ ਜਨੈਲ ਸਿੰਘ ਟੋਗਰਾਵਾਲਾ ਜੀ ਦੀ ਅਗਵਾਈ ਦੇ ਹੇਠ ਅਸੀਂ ਅੱਜ ਸੁਲਤਾਨਪੁਰ ਲੋਧੀ ਵਿਖੇ ਆਏ ਆ ਰੋਸ ਧਰਨੇ ਦੇ ਵਿੱਚ ਸ਼ਾਮਲ ਹੋਏ ਆ ਸਾਰੀ ਸੰਗਤ ਕਪੂਰਥਲੇ ਤੋਂ ਸੁਲਤਾਨਪੁਰ ਲੋਧੀ ਤੋਂ ਸਾਰੀਆਂ ਸੰਗਤਾਂ ਅਜ ਰੋਸ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਆਈਆਂ ਸਾਡੇ ਸਾਹਮਣੇ ਅਕਾਲ ਬੁੰਗਾ ਸਾਹਿਬ ਗੁਰਦੁਆਰਾ ਆਇਆ ਇਸ ਗੁਰਦੁਆਰਾ ਸਾਹਿਬ 'ਤੇ ਹਮਲਾ ਕੀਤਾ ਔਰ ਪੁਲਿਸ ਵੱਲੋਂ ਹਮਲਾ ਕਰਾਇਆ ਗਿਆ ਕਿਉਂਕਿ ਪੁਲਿਸ ਨੇ ਆ ਕੇ ਇੱਥੇ ਜਦੋਂ ਅੰਦਰ ਦਾਖਲ ਹੋਈ ਸਮੇਤ ਜੁੱਤੀਆਂ ਜੋੜੇ ਪਾ ਕੇ ਜਿੱਥੇ ਕਿ ਲੋਕ ਨਤਬਸਤਕ ਹੋਣ ਵਾਸਤੇ ਸਾਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜੋ ਕਿ ਪ੍ਰੋਗਰਾਮ ਚੱਲ ਰਿਹਾ ਸੀਗਾ ਗੁਰੂ ਨਾਨਕ ਸਾਹਿਬ ਦਾ ਜਨਮ ਦਿਹਾੜਾ ਚੱਲ ਰਿਹਾ ਸੀ ਆਪਣੇ ਪੁਲਿਸ ਭੇਜ ਕੇ ਇਥੇ ਗੋਲੀਆਂ ਚਲਵਾਈਆਂ ਉਹ ਦਿਨ ਯਾਦ ਕਰਵਾਏ ਕਿ ਦਿੱਲੀ ਦੇ ਵਿੱਚ ਜਿੱਦਾਂ ਕਤਲੇਆਮ ਕਾਂਗਰਸ ਨੇ ਕਰਾਇਆ ਸੀ ਉਸੇ ਤਰ੍ਹਾਂ ਹੀ ਸਾਹਿਬ ਆਪਣੇ ਜਿਹੜੇ ਗੁਰੂ ਸਰਯਾਤ ਜਿੰਨੀਆਂ ਵੀ ਜਥੇਬੰਦੀਆਂ ਉਹਨਾਂ ਦੇ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਮੈਂਬਰ ਸਾਹਿਬਾਨ ਨੇ ਅੱਜ ਰੋਸ ਧਰਨੇ ਵਿੱਚ ਸ਼ਾਮਲ ਹੋਏ ਆ ਅਸੀਂ ਸਰਕਾਰ ਨੂੰ ਕਹਿੰਨੇ ਆ ਕਿ ਇਹ ਜਿਹੜਾ ਪਹਿਲਾਂ ਤਾਂ ਬਹੁਤ ਸਟੇਜਾਂ ਤੇ ਚੜ ਕੇ ਰੌਲਾ ਪਾਉਂਦਾ ਰਿਹਾ ਸੀਗਾ ਕਿ ਜਿਹੜਾ ਹੋਮ ਮਿਸਟਰ ਸੁਖਵੀਰ ਸਿੰਘ ਬਾਦਲ ਸੀਗਾ ਉਦੋਂ ਸਰਕਾਰ ਅਕਾਲੀ ਦਲ ਦੀ ਸੀਗੀ ਉੱਥੇ ਬਰਗਾੜੀ ਦਾ ਕਾਰਨ ਹੋਇਆ ਫਲਾਣਾ ਹੋਇਆ ਅੱਜ ਸਤਾ ਭਗਵੰਤ ਮਾਨ ਅੱਜ ਕਿਉਂ ਨਹੀਂ ਬਿਆਨ ਦਿੰਦਾ ਅੱਜ ਉਹਨੂੰ ਬਿਆਨ ਦੇਣਾ ਚਾਹੀਦਾ ਕਿ ਗੋਲੀ ਮੇਰੇ ਕਹਿਨ ਤੇ ਚੱਲੀ ਔਰ ਮੈਂ ਚਲਵਾਈ ਹੈ ਔਰ ਕਿਹੜੇ ਪ੍ਰਸ਼ਾਸਨ ਨੇ ਚਲਵਾਈ ਹੈ ਉਹ ਅੱਜ ਉਹਨੂੰ ਸਾਹਮਣੇ ਆ ਕੇ ਇਸ ਗੱਲ ਦੱਸਣ ਦੇ ਕੰਦਰ ਸੰਗਤਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਕਿ ਜਦੋਂ ਵੀ ਕੋਈ ਕਾਰਵਾਈ ਹੁੰਦੀ ਹੈ ਕਈ ਗੁਰਦੁਆਰਾ ਸਾਹਿਬ ਵੀ ਕਿਹਾ ਜਾ ਕੇ ਜਦੋਂ ਕੋਈ ਬੜਦਿਆਂ ਦਾ ਅੰਦਰ ਬੇਅਦਬੀ ਕਰਨ ਵਾਸਤੇ ਤੇ ਉਹਨੂੰ ਮੱਧਪਾਗਾ ਕਹਿ ਦਿੰਦੇ ਜੀ ਇਹ ਬਹੁਤ ਦੇ ਬੰਦਾ ਦੀ ਇਹ ਫਲਾਣਾ ਜੀ ਇਹ ਸਰਕਾਰਾਂ ਪਰਦੇ ਪਾਉਂਦੀਆਂ ਜਿਸ ਤਰ੍ਹਾਂ ਹਰਮੰਦਰ ਸਾਹਿਬ ਵੀ ਕੀ ਹੋਇਆ ਇਹ ਸਰਕਾਰਾਂ ਪਰਦੇ ਪਾਉਂਦੀਆਂ ਨੇ ਅੱਜ ਇਹਨਾਂ ਨੂੰ ਦੱਸਣਾ ਚਾਹੀਦਾ ਸਰਕਾਰ ਨੂੰ ਆ ਕੇ ਕਿ ਇਹ ਜਿਹੜੀ ਗੋਲੀ ਚਲਾਈ ਏ ਇਹ ਕਿਨੇ ਚਲਾਈ ਏ ਭਗਵਾਨ ਮਾਨ ਨੇ ਚਲਾਈ ਕਿ ਸਰਕਾਰ ਨੇ ਚਲਾਈ ਏ ਸੋ ਸਾਰੀ ਸੰਗਤ ਵਿੱਚ ਪੂਰੇ ਜਿੰਨੀ ਸਿੱਖ ਸੰਗਤਾਂ ਵਿੱਚ ਬਹੁਤ ਵੱਡਾ ਰੋਸ ਹੈ ਸੋ ਸਾਰੀ ਸੰਗਤ ਅੱਜ ਰੋਸ ਵਜੋਂ ਅੱਜ ਧਰਨੇ ਵਿੱਚ ਸ਼ਾਮਲ ਹੋਣ ਵਾਸਤੇ ਆਏ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਜਥੇਦਾਰ ਜਨੈਲ ਸਿੰਘ ਡੋਗਰਾ ਵਾਲਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਤੋਂ ਲੈ ਕੇ ਅੱਜ ਤੱਕ ਲਗਾਤਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੋਮਣੀ ਅਕਾਲੀ ਦਲ ਦੇ ਸਾਰੇ ਹੀ ਵਰਕਰ ਸਹਿਬਾਨਾਂ ਵੱਲੋਂ ਲਗਾਤਾਰ ਹਰ ਰੋਜ਼ ਧਰਨਾ ਲਗਾਇਆ ਜਾ ਰਿਹਾ ਆਪ ਜੀ ਨੂੰ ਪਤਾ ਹੈ ਕਿ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਇਸ ਉਤਰ ਧਰਤੀ ਤੇ ਹਰ ਸਾਲ ਸੰਕਟਾਂ ਬੜੇ ਛੜਦਾ ਤੇ ਭਾਵਨਾ ਨਾਲ ਦੇਸ਼ਾਂ ਤੇ ਵਿਦੇਸ਼ਾਂ ਚੋਂ ਆਕ ਬਣਾਉਂਦੀਆਂ ਹਨ। ਔਰ ਇੱਥੇ ਹੀ ਦੋ ਨਿਆਂਗ ਸਿੰਘ ਜਥੇਬੰਦੀਆਂ ਦਾ ਆਪਸੀ ਟਕਰਾਅ ਹੋ ਗਿਆ। 21 ਤਰੀਕ ਨੂੰ ਇੱਥੇ ਇੱਕ ਨਿਆਂਗ ਸਿੰਘ ਜਥੇਬੰਦੀ ਨੇ ਆ ਕੇ ਬੈਠ ਗਏ ਔਰ ਦੂਸਰੀ ਜਥੇਬੰਦੀ ਨੇ ਸਰਕਾਰ ਦੀ ਮੱਤ ਲੈ ਕੇ ਔਰ ਲਗਾਤਾਰ ਇੱਥੇ 21 ਤਰੀਕ ਨੂੰ ਉਹਨਾਂ ਨੇ ਆ ਕੇ 22 ਤਰੀਕ ਨੂੰ ਸ੍ਰੀ ਖਣਪੜ ਸਾਹਿਬ ਦੇ ਜਾਪ ਆਰੰਭ ਕਰਵਾ ਦਿੱਤੇ। ਔਰ ਮੈਂ ਸਮਝਦਾ ਹਾਂ ਕਿ 22 ਤੇ 23 24 ਨੂੰ ਸਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿਹੜੇ ਪਾਠ ਸੀ ਉਹ ਸੰਪੂਰਨ ਹੋਣੇ ਸੀ। ਪਰ ਮੌਕੇ ਦੀ ਹਕੂਮਤ ਨੇ ਨਾ ਤੇ ਸ੍ਰੀ ਖਣਪੜ ਸਾਹਿਬ ਦਾ ਖਿਆਲ ਰੱਖਿਆ ਔਰ ਨਾ ਹੀ ਸਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜੀ ਦਾ ਖਿਆਲ ਰੱਖਿਆ। ਉਹਨਾਂ ਨੇ ਇੱਕ ਧੜੇ ਦੇ ਕਹਿਣ ਤੇ ਮੈਂ ਸਮਝਦਾ ਕਿ ਬੜਾ ਜਿੱਦਾਂ ਕਿ ਦੇ ਹਿੰਦੁਸਤਾਨ ਤੇ ਪਾਕਿਸਤਾਨ ਦੀ ਜੰਗ ਹੁੰਦੀ ਹੈ ਆ ਕੇ ਇਸ ਗੁਰਦੁਆਰਾ ਕਾਲ ਬੁੰਗਾ ਜੋ ਸਾਹਮਣੇ ਦਿਖਾਈ ਦੇ ਰਿਹਾ ਹੈ ਇਹਦੇ ਵਿੱਚ ਪੁਲਿਸ ਵੱਡੀ ਗਿਣਤੀ ਵਿੱਚ ਤੜਕੇ 4 ਵਜੇ ਸ਼ਾਮਲ ਹੋ ਗਈ ਔਰ ਅੰਦਰ ਜਾ ਕੇ ਜਿੱਥੇ ਨਿਹੰਗ ਸਿੰਘਾਂ ਨੂੰ 23 ਤਰੀਕ ਨੂੰ ਇੱਥੇ ਨਿਹੰਗ ਸਿੰਘਾਂ ਨੂੰ ਬੰਦੀ ਬਣਾਇਆ ਉੱਥੇ ਗੋਲੀਆਂ ਚਲਾਈਆਂ ਤੇ ਹਜ਼ਾਰਾਂ ਦੀ ਗਿਣਤੀ ਵਿੱਚ ਇੱਥੇ ਗੋਲੀਆਂ ਦੀ ਬਾਸ਼ਰ ਚੱਲੀ ਇਦੇ ਵਿੱਚ ਇੱਕ ਪੁਲਿਸ ਦਾ ਜਵਾਨ ਮਾਰਿਆ ਗਿਆ। ਔਰ ਮੈਂ ਸਮਝਦਾ ਹਾਂ ਕਿ ਜੇ ਸਰਕਾਰ ਇਹ ਧੜੇ ਬੰਦੀ ਜਾ ਕੇ ਇਹ ਕੰਮ ਨਾ ਕਰਦੀ ਤੇ 23 ਤਰੀਕ ਤੋਂ ਬਾਅਦ 24 ਤੇ 25 ਤੇ 26 27 ਤਰੀਕ ਨੂੰ ਸਭ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪ੍ਰਕਾਯ ਜੜਾ ਸਪੂਰ ਹੋਏਦਾ। ਜੇ ਇਥੋਂ ਦੀ ਹਕੂਮਤ ਜ਼ਿਲ੍ਹੇ ਦਾ ਪ੍ਰਸ਼ਾਸਨ ਇਹ ਇਸ ਦੇ ਖਿਆਲ ਰੱਖਦਾ ਕਿ ਇਹ ਸਹਿਬ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦਾ ਪੁੱਤਰ ਦਿਹਾੜਾ ਹੈ ਇਹ 27 ਤੋਂ ਬਾਅਦ ਦੋਨਾਂ ਧੜਿਆਂ ਨੂੰ ਨਿਹੰਗ ਸਿੰਘ ਜਥੇਬੰਦੀਆਂ ਨੂੰ ਕਿਉਂਕਿ ਆਪਸੀ ਵਿੱਚ ਕਲੇਸ਼ ਸੀ ਉਹਨਾਂ ਦਾ ਇਹਨਾਂ ਦੋਹਾਂ ਧੜਿਆਂ ਨੂੰ ਬੁਲਾ ਲੈਂਦੇ ਔਰ ਬੁਲਾ ਕੇ ਦੋਨਾਂ ਧੜਿਆਂ ਦੇ ਕਾਗਜ਼ात ਦੇਖਦੇ ਔਰ ਜਿਹੜੇ ਧੜੇ ਦੇ ਕਾਜ ਨਸੀਬ ਹੁੰਦੇ ਉਹ ਧੜੇ ਨੂੰ ਇਸ ਗੁਰੂ ਕਾਦੀ ਸੇਵਾ ਸੌਂਪ ਦਿੰਦੇ ਔਰ ਇਸ ਮੌਜੂਦਾ ਸਰਕਾਰ ਨੇ ਭਗਵੰਤ ਮਾਨ ਦੀ ਸਰਕਾਰ ਨੇ ਭਗਵੰਤ ਮਾਨ ਦੇ ਇਸ਼ਾਰੇ ਤੇ ਅਸੀਂ ਲਗਾਤਾਰ ਕਿੰਨੇ ਦਿਨ ਵੀ ਧਰਨਾ ਦੇ ਰਹੇ ਹਾਂ ਅਸੀਂ ਇੱਕੋ ਹੀ ਸਵਾਲ ਪੁੱਛਦੇ ਆ ਕਿ ਸਾਨੂੰ ਇੱਕ ਗੱਲ ਦੱਸੀ ਜਾਵੇ ਇਸ ਗੋਲੀ ਚਲਾਉਣ ਦਾ ਆਰਡਰ ਕਿਹਦੇ ਵੱਲੋਂ ਹੋਇਆ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਨੇ ਦਿੱਤਾ ਜ਼ਿਲ੍ਹੇ ਦੇ ਐਸਐਲਪੀ ਨੇ ਦਿੱਤਾ ਜ਼ਿਲ੍ਹੇ ਦੇ ਕਿਸੇ ਹਾਲਾ ਹੋ ਰਫਸ ਨੇ ਦਿੱਤਾ ਜਾਂ ਪੰਜਾਬ ਦੀ ਸਰਕਾਰ ਪੰਜਾਬ ਦੇ ਮੁੱਖ ਮੰਤਰੀ ਸਾਰ ਭਗਵੰਤ ਸਿੰਘ ਮਾਨ ਨੇ ਦਿੱਤਾ ਕਿਉਂਕਿ ਹੋਮ ਮਿਨਿਸਟਰੀ ਉਹਦੇ ਕੋਲ ਆ ਤੇ ਮੁੱਖ ਮੰਤਰੀ ਪੰਜਾਬ ਦੇ ਉਹ ਹੀ ਆ ਅਸੀਂ ਸਮਝਦੇ ਆ ਕਿ ਇਹ ਜੋ ਗੋਲੀ ਚਲਾਉਣ ਦਾ ਹੁਕਮ ਕੀਤਾ ਉਹ ਭਗਵੰਤ ਸਿੰਘ ਮਾਨ ਨੇ ਕੀਤਾ ਜਿਹਦੇ ਨਾਲ ਪੰਜਾਬ ਦੇ ਵਿੱਚ ਔਰ ਸਾਜ਼ ਕਰਕੇ ਇਸ ਪੁੱਤਰ ਸਾਹ ਦੇ ਦਹਿਸ਼ਤ ਦਾ ਮਾਹੌਲ ਬਣਿਆ ਔਰ ਸੰਗਤਾਂ ਨੇ ਲਗਾਤਾਰ ਜਿੱਥੇ ਗੁਰੂ ਘਰ ਦੀਆਂ ਖੁਸ਼ੀਆਂ ਹਾਸਲ ਕਰਨੀਆਂ ਸੀ ਉਥੇ ਆ ਕੇ ਸੰਗਤਾਂ ਡਰਨ ਲੱਗ ਪਈਆਂ ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਧਾਨ ਸਾਹਿਬ ਨੇ ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਬਕੀਰ ਸਿੰਘ ਬਾਦਲ ਨੇ ਸੰਗਤਾਂ ਨੂੰ ਅਪੀਲਾਂ ਕੀਤੀਆਂ ਕਿ ਆਓ ਆਣ ਕੇ ਗੁਰੂ ਕਰਦੀਆਂ ਖੁਸ਼ੀਆਂ ਨਾ ਤਮਸ ਹੋ ਕੇ ਪ੍ਰਾਪਤ ਕਰੋ ਪਰ ਐਸੀ ਦਾਸਤਾਂ ਦਾ ਮਾਹੌਲ ਸੀ ਅਸੀਂ ਇਹ ਸਰਕਾਰ ਨੂੰ ਪੁੱਛਣਾ ਚਾਹੁੰਦੇ ਆ ਕਿ ਜਦੋਂ ਤੁਸੀਂ ਆ ਕੇ ਪੁਲਿਸ ਨੇ ਅੰਦਰ ਪਹਿਰਾ ਕੀਤਾ ਵਾ ਤੁਸੀਂ ਇਹ ਐਲਾਨ ਕੀਤਾ ਸੀ ਕਿ ਜਿੰਨੇ ਵੀ ਅੰਦਰ ਨਿਹੰਗ ਸਿੰਘ ਜੱਥੇਬੰਦੀਆਂ ਬੈਠੀਆਂ ਉਹਨੂੰ ਸਪਲੀਕਰ ਰਹੀਂ ਜਾਂ ਹੋਰ ਕਿਸੇ ਰਹੀਂ ਆਵਾਜ਼ ਮਾਰੀ ਹੋਵੇ ਕਿ ਸਾਰੇ ਨਿਹੰਗ ਸਿੰਘ ਜੱਥੇਬੰਦੀਆਂ ਬਾਹਰ ਆ ਜਾਓ ਨਹੀਂ ਤੇ ਸਰਕਾਰ ਦੀਆਂ ਗੋਲੀਆਂ ਖਾਲੀ ਤਿਆਰ ਹੋ ਜਾਓ ਮੈਂ ਸਮਝਾ ਉਹ ਦੇ ਵਿੱਚ ਬਹੁਤ سارے ਨਿਹੰਗ ਜਖਮੀ ਹੋਏ ਔਰ 17 18 ਦੇ ਕ੍ਰੀਮ ਜਖਮੀ ਅੱਜ ਗ੍ਰਿਫਟਾਰ ਕਰਕੇ ਇਹਨਾਂ ਨੇ ਜੇਲਾ ਵਿੱਚ ਛੁੱਟੇ ਹੋਇਆ ਇਹ ਸਰਕਾਰ ਨੇ ਹਮੇਸ਼ਾ ਹੀ ਇੱਥੇ ਗੁਰੂ ਕਰਨ ਦੇ ਕਰਨ ਦਾ ਇੱਕ ਤਿਆਆ ਕੀਤਾ ਹੋਇਆ ਹੈ ਔਰ ਜਿਹਦੇ ਰੋਸ ਵਜੋਂ ਕਪੂਥਲੇ ਦੇ ਜ਼ਿਲ੍ਹੇ ਦੇ ਸਾਡੇ ਬਹੁਤ ਹੀ ਸਤਿਕਾਰਯੋਗ ਲੀਡਰ ਸਾਰੇ ਹੀ ਹਾਜ਼ਰ ਨੇ ਮੇਰੇ ਨਾਲ ਨਵਾ ਬੜਾ ਸਮਾਂ ਲੱਗੇਗਾ ਤੇ ਸਾਰੇ ਲੀਡਰਾਂ ਨੇ ਫੈਸਲਾ ਕੀਤਾ ਹੈ ਕਿ ਅਸੀਂ ਸਿਰਫ ਤੇ ਸਿਰਫ ਸ੍ਰੀ ਸਾਹਿਬ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸ਼੍ਰੀ ਭੇਰ ਸਾਹਿਬ ਅੰਦਰ ਅਰਦਾਸ ਬੇਤੀ ਕਰਕੇ ਅਸੀਂ ਇਸ ਧਰਨੇ ਤੇ ਰੋਸ ਪਿਆਰਾ ਕਰਨ ਲਈ ਬੈਠੇ ਹਾਂ ਔਰ ਸਾਡੇ ਪਾਠੀ ਸਿੱਖੜੇ ਅ디 ਚਬਜੀ ਸਾਹਿਬ ਦੇ ਜਾਪ ਕੀਤੇ ਨੇ ਵਾਹਿਗੁਰੂ ਦੇ ਜਾਪ ਕੀਤੇ ਨੇ ਸਾਡਾ ਕੋਈ ਇਸ ਸਰਕਾਰ ਦੇ ਵਿਖੇ ਇੱਕੋ ਵਿਰੋਧ ਹੈ ਕਿ ਸਾਨੂੰ ਦੱਸਿਆ ਜਾਵੇ ਕਿ ਗੋਲੀ ਚਲਾਉਣ ਦੇ ਆਰਡਰ ਕਿਹਨੇ ਕੀਤੇ ਕਿਉਂ ਕੀਤੇ ਔਰ ਅੱਜ ਤੱਕ ਤੁਸੀਂ ਦੇਖ ਰਹੇ ਹੋ ਕਿ ਅਕਾਲ ਪੰਗੋ ਗੁਰਦੁਆਰੇ ਦੇ ਸਾਹਮਣੇ ਇੱਥੇ ਫਾਇਰ ਬ੍ਰਿਗੇਡ ਦੀ ਵੱਡੀ ਕੱਡੀ ਲਾਈ ਹੋਈ ਹੈ ਅੰਦਰ ਸਾਰਾ ਪੁਲਿਸ ਨਾ ਭਰਿਆ ਹੋਇਆ ਹੈ ਇਹ ਗੁਰੂ ਘਰਾਂ ਦੀ ਮਰਿਆਦਾ ਹੈ ਇਹ ਗੁਰੂ ਘਰਾਂਾਂ ਦੀ ਇਹ ਜੋ ਨਿਯਮ ਨੇ ਔਰ ਜਿਸ ਤਰ੍ਹਾਂ ਮੈਂ ਸਮਝਦਾ ਕਿ 23 ਤਰੀਕ ਨੂੰ ਇੱਥੇ ਪੁਲਿਸ ਫੌਜਾਂ 4 ਵਜੇ ਤੜਕੇ ਆਗੇ ਘੇਰਾ ਪਾ ਲਿਆ ਔਰ ਉਸ ਦਿਨ ਸ੍ਰੀ ਅਖੰਡ ਪਾਤਸ਼ਾਹ ਦੇ ਪਾਠ ਚੱਲ ਰਹੇ ਸਨ ਔਰ ਜੁੱਤੀਆਂ ਪਾ ਕੇ ਜੋੜੇ ਪਾ ਕੇ ਇਹ ਪੁਲਿਸ ਅੰਦਰ ਦਾਖਲ ਹੋਈ ਔਰ ਖੰਡ ਪਰਸਾ ਨੂੰ ਖੰਡਨ ਕਰਨ ਦਾ ਯਤਨ ਕੀਤਾ ਪਰ ਸਾਹਮਣੇ ਰੋਮਣੀ ਗੁਰਦੁਆਰਾ ਪ੍ਰਬੰਧਕ ਵਿੱਚ ਸਾਡੇ ਮੈਨੇਜਰ ਸਾਹਿਬ ਨੇ ਸਾਡੇ ਗ੍ਰੰਥੀ ਸਿੰਘਾਂ ਨੂੰ ਭੇਜਿਆ ਜਾ ਕੇ ਲਗਾਤਾਰ ਉਥੇ ਪਾਠ ਕਰਦਾ ਰਹੇ ਤਾਂ ਕਿ ਗੁਰੂ ਸਾਹਿਬ ਦਾ ਅਪਮਾਨ ਨਾ ਹੋਵੇ ਕਿ ਇਹ ਖੰਡ ਪਰਸਾ ਖੰਡਨ ਨਾ ਹੋ ਜਾਣਾ ਤੋਂ ਅਸੀਂ ਸਾਰਾ ਇਲਾਕਾ ਪੂਰਾ ਪੰਜਾਬ ਇਥੇ ਲਗਾਤਾਰ ਧੰਨੇ ਦੇ ਰਿਹਾ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਨੂੰ ਨਿਆਹ ਦੇਣਾ ਚਾਹੀਦਾ ਹੈ ਇਹ ਗੁਰੂ ਘਰਾਂ ਦੇ ਜੋ ਕਬਜ਼ੇ ਕੀਤੇ ਹੋਏ ਨੇ ਇਹਨੂੰ ਤੁਰੰਤ ਹਟਾਉਣਾ ਚਾਹੀਦਾ ਹੈ ਔਰ ਮੈਂ ਵੀ ਸਮਝਾ ਕਿ ਇਸੇ ਬਸ ਨਹੀਂ ਕਿ ਮੈਂ ਕਪੂਰਥਲੇ ਦੀ ਵੀ ਗੱਲ ਕਰਨੀ ਚਾਹਨਾ ਗੁਰਦੁਆਰਾ ਸ਼੍ਰੀ ਬਾਵਿਆਂ ਜਿਹੜਾ ਤਕਰੀਬਨ 100 ਸਾਲ ਪੁਰਾਣਾ ਗੁਰਦੁਆਰਾ ਹੈ ਉਸਰਾ ਪਰਿਆ ਹੋਇਆ ਹੈ ਇਹ ਗੁਰੂ ਘਰਾਂ ਦੀ ਮਰਿਆਦਾ ਹੈ ਇਹ ਗੁਰੂ ਘਰਿਆਣਾ ਦੀ ਇਹ ਜੋ ਨਿਯਮ ਨੇ ਔਰ ਜਿਸ ਤਰ੍ਹਾਂ ਮੈਂ ਸਮਝਦਾ ਹਾਂ ਕਿ 23 ਤਰੀਕ ਨੂੰ ਇੱਥੇ ਫੌਜਾਂ ਚਾਰ ਵਜੇ ਤੜਕੇ ਆਗੇ ਘੇਰਾ ਪਾ ਲਿਆ ਔਰ ਉਸ ਦਿਨ ਸ੍ਰੀ ਅਖੰਡ ਪਾਤਸ਼ਾਹ ਦੇ ਪਾਠ ਚੱਲ ਰਹੇ ਸਨ ਔਰ ਜੁੱਤੀਆਂ ਪਾ ਕੇ ਜੋੜੇ ਪਾ ਕੇ ਇਹ ਪੁਲਿਸ ਅੰਦਰ ਦਾਖਲ ਹੋਈ ਔਰ ਖੰਡਰ ਸਾਹਿਬ ਨੂੰ ਖੰਡਨ ਕਰਨ ਦਾ ਯਤਨ ਕੀਤਾ ਪਰ ਸਾਹਮਣੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵਿੱਚ ਸਾਡੇ ਮੈਨੇਜਰ ਸਾਹਿਬ ਨੇ ਸਾਡੇ ਗਰੰਥੀ ਸਿੰਘ ਨੂੰ ਭੇਜਿਆ ਜਾ ਕੇ ਲਗਾਤਾਰ ਉਥੇ ਪਾਠ ਕਹ ਚੱਲਦਾ ਰਹੇ ਤਾਂ ਕਿ ਗੁਰੂ ਸਾਹਿਬ ਦਾ ਅਪਮਾਨ ਨਾ ਹੋਵੇ ਸ੍ਰੀ ਅਖੰਡ ਪਾਤਸ਼ਾਹ ਖੰਡਰ ਨਾ ਹੋ ਜਾਣ ਤਾਂ ਅਸੀਂ ਸਾਰਾ ਅਲਾਕਾ ਪੂਰਾ ਪੰਜਾਬ ਇਥੇ ਲਗਾਤਾਰ ਧੰਨੇ ਦੇ ਰਿਹਾ ਹੈ ਔਰ ਮੈਂ ਸਮਝਦਾ ਹਾਂ ਕਿ ਇਹ ਸਰਕਾਰ ਨੂੰ ਨਿਆਂ ਦੇਣਾ ਚਾਹੀਦਾ ਹੈ ਇਹ ਗੁਰੂ ਘਰਾਂ ਦੇ ਜੋ ਕਬਜ਼ੇ ਕੀਤੇ ਹੋਏ ਨੇ ਇਹਨੂੰ ਤੁਰੰਤ ਹਟਾਉਣਾ ਚਾਹੀਦਾ ਹੈ ਔਰ ਮੈਂ ਵੀ ਸਮਝਦਾ ਕਿ ਇਥੇ ਬਸ ਨਹੀਂ ਕਿ ਮੈਂ ਕਪੂਰਥਲੇ ਦੀ ਵੀ ਗੱਲ ਕਰਨੀ ਚਾਹਨਾ ਗੁਰਦੁਆਰਾ ਸ਼੍ਰੀ ਬਾਵਿਆਂ ਜਿਹੜਾ ਤਕਰੀਬਨ 100 ਸਾਲ ਪੁਰਾਣਾ ਗੁਰਦੁਆਰਾ ਹੈ ਜਿੱਥੇ ਗੁਰਦੁਆਰਾ ਬਾਵਿਆਂ ਦੀ ਕਮੇਟੀ ਲਗਾਤਾਰ सेवा निभा रही है अज आम आदमी पार्टी का चेयरमैन पाल सिंह गुरेंद्रपाल गरेंद्रंदर गुरपाल सिंह गुरपाल सिंह सिंडियन जो इंप्रूवमेंट ट्रस्ट का चेयरमैन बनया है उन्हें अपने परिवार की खातर उ धक्का बहुत किया तकरीबन चार पाँच महीने तो लगातार उत् पुलिस का कब्जा कराया हुआ है और इतना डिस्ट्रिक एडमिनिस्ट्रेस ला के दफा एक सौ पताली लाई हुई है ਇੱਥੇ ਵੀ ਦਫਾ 145 ਹੈ ਉੱਥੇ ਕਪੂਰਥਲਾ ਵੀ 100 ਦਫਾ 145 ਹੈ ਇਹ ਕਿੱਥੋਂ ਦਾ ਨਿਆਂ ਹੈ ਇਹ ਸਰਕਾਰ ਨੇ ਇਹ ਗੁਰੂ ਘਰਾਂ ਦੀ ਰਾਖੀ ਕਰਨੀ ਸੀ ਜਦੋਂ ਇੱਥੇ ਪੁਲਿਸ ਨੇ ਪਹਿਰੇ ਲਾ ਕੇ ਸੰਗਤਾਂ ਨੂੰ ਆਪਣੇ ਅੱਜ ਸਾਹਿਬ ਸ੍ਰੀ ਗੁਰੂ ਨਾ ਛੋਟੇ ਸਾਹਿਬ ਜਾਦੇ ਵੱਡੇ ਸਾਹਿਬ ਜਾਦੇ ਪੰਦਰਵਾੜਾ સીਧੀ ਥਾਰੇ ਚਲੇ ਨੇ ਸਾਰੀਆਂ ਸੰਗਤਾਂ ਅੱਜ ਗੁਰੂ ਘਰਾਂ ਵਿੱਚ ਜਾ ਕੇ ਨਤਬਸ ਸਕੋ ਕੇ ਉਹਨਾਂ ਪੰਜਾ ਪਿਆਰਿਆਂ ਦੇ ਮਹਾਨ ਸ਼ਹੀਦਾਂ ਨੂੰ ਛਰਦਾ ਤੇ ਸਤਕਾਰ ਪੇੜ ਕਰਦੀਆਂ ਨੇ ਪਰ ਸਾਡੀਆਂ ਪਾਰਟੀ ਅੱਜ ਦੇ ਲੋਕਾਂ ਦੇ ਆਗੇ ਰੋਸ ਕਰਨੇ ਲਾ ਕੇ ਇਸ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੀ ਹੈ ਕਿ ਗੁਰਦੁਆਰਿਆਂ ਦੇ ਕਬਜ਼ੇ ਕਰਨੇ ਬੰਦ ਕਰੋ ਸਾਨੂੰ ਨਿਆਂ ਦਿਓ ਔਰ ਜਿਹੜੇ ਬੰਦੇ ਤੁਸੀਂ ਇੱਥੇ ਵੜੇ ਹੋਏ ਨੇ ਉਹਨਾਂ ਨੂੰ ਹਟਾਓ ਸਾਡੇ ਕੋਲ ਸਪੱਸ਼ਟ ਕਰੇ ਭਗਵੰਤ ਮਾਨ ਜੀ ਕਿ ਘਪਾ ਤੁਸੀਂ ਗੋਲੀ ਦੇ ਆਰਡਰ ਦਿੱਤੇ ਆ ਜਾਂ ਤੁਹਾਡੇ ਡਿਸਪੀ ਕਮਿਸ਼ਨ ਨੇ ਦਿੱਤੇ ਆ ਇੱਕ ਮਿੰਟ ਲੈਣਾ ਹੋਰ ਜੀ ਸ਼੍ਰੋਮਣੀ ਅਕਾਲੀ ਦਲ ਦੀ 3 ਅਕਾਲ ਤਖਤ ਸਾਹਿਬ ਨੇ ਸਿੱਖ ਸਾਹਿਬ ਗਿਆਨੀ ਰਕਬੀਲ ਸਿੰਘ ਜੀ ਨੇ ਇੱਕ ਇਹ ਸਾਰੀ ਪਾਰਦਰਸ਼ੀ ਪੜਤਾਲ ਕਰਨ ਵਾਸਤੇ ਪੰਜ ਮੈਂਬਰੀ ਕਮੇਟੀ ਬਣਾਈ ਹੈ ਉਹਦੇ ਵਿੱਚ ਦਾਸ ਵੀ ਸ਼ਾਮਲ ਹੈ ਔਰ ਅਸੀਂ ਸਾਰੇ ਪੰਜ ਮੈਂਬਰੀ ਕਮੇਟੀ ਨੇ ਸਾਰੇ ਹੀ ਨਿਹੰਗ ਸਿੰਘ ਤੋਂ ਨਾਲ ਜਿੱਥੇ ਬੰਦੀਆਂ ਦੇ ਜਾ ਕੇ ਬਿਆਨ ਵੀ ਲੈਣ ਦਾ ਯਤਨ ਕੀਤਾ ਅਜੀ ਦੇਸੀ ਕਮਿਸ਼ਨ ਡੀਪੀ ਕਮਿਸ਼ਨਰ ਕਪੂਰਥਲਾ ਦੇ ਵਿਹਾਰ ਵੀ ਲੈਣ ਵਾਸਤੇ ਗਏ ਸੀ ਅਸੀਂ ਐਸਐਸਪੀ ਕਪੂਰਥਲਾ ਦੇ ਬਿਆਨ ਵੀ ਲੈਣ ਗਿਆ ਸੀ ਪਰ ਅਸੀਂ ਸਾਨੂੰ ਦੋਨਾਂ ਇਹਨਾਂ ਅਫਸਰਾਂ ਨੇ ਇਹ ਪੁੱਛਣ ਗਿਆ ਸੀ ਡੀਸੀ ਸਾਹਿਬ ਤੁਸੀਂ ਆਰਡਰ ਕੀਤਾ ਹੀ ਗੋਲੀ ਚਲਾਉਂਦਾ ਜਾਂ ਐਸਐਸਪੀ ਸਾਹਿਬ ਤੁਸੀਂ ਕੀਤਾ ਸੀ ਉਹਨਾਂ ਨੇ ਸਾਨੂੰ ਕੋਰਾ ਜਵਾਬ ਦਿੱਤਾ ਉਹ ਕਹਿੰਦੇ ਸਾਡੀ ਸਰਕਾਰ ਆ ਅਸੀਂ ਸਰਕਾਰ ਦੇ ਹੁਕਮਾਂ ਕਰਨਾ ਇਹ ਮੇਰੀਆਂ ਬੇਨਤੀਆਂ ਨੇ ਪਰ ਅਸਲ ਵਿੱਚ ਬੇਨਤੀ ਆ ਕਿ ਸਾਰੇ ਸਹੀ ਜੋ ਨਿਆਂ ਹੋ ਗੱਲ ਸਾਡੀ ਪਹਚਾਈ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ